ਸੋ ਪਹਿਲਾਂ ਲੋਕ ਕਹਿੰਦੇ ਸੀ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ, ਤੇ ਹੁਣ ਜਦੋਂ ਮਾਨਸੂਨ ਆ ਚੁੱਕਿਆ ਹੈ, ਮੀਂਹ ਪੈਣਾ ਸ਼ੁਰੂ ਹੋ ਚੁੱਕਿਆ ਹੈ, ਤੇ ਹੁਣ ਲੋਕਾਂ ਤੋਂ ਮੀਂਹ ਜਿਹੜਾ ਹੈਗਾ ਉਹ ਸਹਾਰਿਆ ਨਹੀਂ ਜਾ ਰਿਹਾ। ਬਹੁਤ ਸਾਰੇ ਜਿਹੜੇ ਵਿਘਨ ਜਿਹੜੇ ਹੈਗੇ ਆ ਹੁਣ ਪੈਣੇ ਸ਼ੁਰੂ ਹੋ ਚੁੱਕੇ ਆ, ਕਿਉਂਕਿ ਇਹ ਕੁਦਰਤ ਦੇ ਘਰ ਦੀ ਗੱਲ ਹੈ, ਕਿਸੇ ਦਾ ਇਹਦੇ ਅੱਗੇ ਜ਼ੋਰ ਨਹੀਂ ਚੱਲਦਾ। ਤਿੰਨ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਪਹਿਲੀ ਤਸਵੀਰ ਹੈਗੀ ਹੈ ਕੋਲਕਾਤਾ ਦੇ ਨੇਤਾਜੀ ਸੁਭਾਸ਼ ਚੰਦਰ ਬੋਸ ਇੰਟਰਨੈਸ਼ਨਲ ਏਅਰਪੋਰਟ ਦੀ, ਜਿੱਥੇ ਤੁਸੀਂ ਦੇਖ ਸਕਦੇ ਹੋ ਬਾਹਰਲੇ ਪਾਸੇ ਜਿਹੜੇ ਜਹਾਜ਼ ਖੜੇ ਹੁੰਦੇ ਆ, ਰਣਵੇ ਤੁਸੀਂ ਦੇਖ ਸਕਦੇ ਹੋ, ਕੁਝ ਵੀ ਪਤਾ ਜਿਹੜਾ ਨਹੀਂ ਲੱਗ ਰਿਹਾ। ਇਹ ਫਲਾਈਟਾਂ ਤੁਸੀਂ ਦੇਖੋ ਜਿਹੜੀਆਂ ਬਿਲਕੁਲ ਇਸ ਟਾਈਮ ਅਸਮਾਨ ਦੇ ਵਿੱਚ ਉੱਡਣ ਦੇ ਲਈ ਤਿਆਰ ਖੜੀਆਂ ਸੀ, ਪਰ ਲਗਾਤਾਰ ਪੈ ਰਹੇ ਮੀਂਹ ਨੇ ਸਾਰਾ ਕੰਮ ਹੀ ਜਾਮ ਕਰਕੇ ਰੱਖ ਦਿੱਤਾ ਹੈ। ਬਾਹਰਲੇ ਪਾਸੇ ਜਹਾਜ਼ ਜਿਹੜੇ ਆ ਉਹ ਰੁਕ ਚੁੱਕੇ ਆ, ਅੰਦਰਲੇ ਪਾਸੇ ਜਿਹੜੇ ਇਸ ਟਾਈਮ ਏਅਰਪੋਰਟ ਤੇ ਜਿਹੜੇ ਮੁਸਾਫਰ ਹੈਗੇ ਆ, ਜਿਹੜੇ ਲੋਕਾਂ ਨੇ ਆਪਣੀ ਟਰੈਵਲਿੰਗ ਕਰਨੀ ਸੀ, ਕਿਤੇ ਆਪਣੀ ਮੰਜ਼ਿਲ ਤੱਕ ਪਹੁੰਚਣਾ ਸੀ, ਉਹ ਏਅਰਪੋਰਟ ਦੇ ਅੰਦਰ ਜਿਹੜੇ ਆ ਸਟੱਕ ਹੋ ਚੁੱਕੇ ਆ। ਸੋ ਦੂਸਰੀ ਤਸਵੀਰ ਹੁਣ ਤੁਹਾਨੂੰ ਆਪਾਂ ਲਾਹੌਰ ਦੀ ਦਿਖਾ ਰਹੇ ਹਾਂ, ਜਿੱਥੇ ਕੁਦਰਤ ਨੇ ਉੱਥੇ ਵੀ ਆਪਣਾ ਦਿਲ ਖੋਲ ਦਿੱਤਾ ਹੈ ਤੇ ਉੱਥੇ ਜਿਹੜਾ ਮੀਂਹ ਜਿਹੜਾ ਹੈਗਾ ਉਹ ਤੁਸੀਂ ਦੇਖੋ ਬਾਹਰਲੇ ਪਾਸੇ ਸੜਕਾਂ ਦੇ ਉੱਤੇ ਕਿੰਨਾ ਕਿੰਨਾ ਪਾਣੀ ਜਮ੍ਹਾਂ ਹੋ ਚੁੱਕਿਆ ਹੈ। ਔਰ ਇੱਥੇ ਮੰਦਭਾਗੀ ਗੱਲ ਵੀ ਇੱਥੇ ਤੁਹਾਨੂੰ ਥੋੜੀ ਜਿਹੀ ਅਸੀਂ ਦੱਸਣ ਜਾ ਰਹੇ ਹਾਂ ਕਿ ਇਹ ਇੱਕ ਔਰਤ ਦੀ ਜਿਹੜੀ ਔਰਤ ਸੀਗੀ ਉਹ ਪਾਣੀ ਦੇ ਵਿੱਚ ਰਿੜਦੀ ਆ ਰਹੀ ਸੀਗੀ, ਲੋਕਾਂ ਨੇ ਬਾਹਾਂ ਲੱਤਾਂ ਤੋਂ ਫੜ ਕੇ ਬਾਹਰ ਕੱਢਿਆ ਔਰ ਉਦੋਂ ਬਾਅਦ ਜਿਹੜਾ ਮੂੰਹ ਦੇ ਵਿੱਚ ਅੰਦਰਲੇ ਪਾਸੇ ਪਾਣੀ ਚਲਾ ਗਿਆ ਸੀ। ਕਿਤੇ ਨਾ ਕਿਤੇ ਲੋਕ ਆਪਣੇ ਬਿਹਾਫ ਤੇ ਹੀ ਕੋਸ਼ਿਸ਼ ਵਿਚਾਰੇ ਕਰ ਰਹੇ ਆ ਕਿ ਇਸ ਦੀ ਜਾਨ ਬਚ ਜਾਏ, ਕਿਉਂਕਿ ਜੇ ਹਸਪਤਾਲਾਂ ਦੇ ਵਿੱਚ ਵੀ ਫੋਨ ਕਰਦੇ ਆ, ਐਂਬੂਲੈਂਸ ਨੂੰ ਵੀ ਫੋਨ ਕਰਦੇ ਆ, ਤੇ ਇੰਨੇ ਮੀਂਹ ਦੇ ਵਿੱਚ ਉਹ ਵੀ ਛੇਤੀ ਛੇਤੀ ਐਂਬੂਲੈਂਸ ਜਿਹੜੀ ਉਹ ਨਹੀਂ ਪਹੁੰਚ ਪਾਉਂਦੀ। ਇਸ ਕਰਕੇ ਲੋਕਾਂ ਨੇ ਆਪਣੇ ਤੌਰ ਤੇ ਜਿਹੜਾ ਹੈਗਾ ਇਨਸਾਨੀਅਤ ਦਿਖਾਈ ਹੈ ਕਿ ਇਸ ਵਿਚਾਰੀ ਦੀ ਜਾਨ ਬਚ ਸਕੇ। ਤੇ ਤੀਸਰੀ ਤਸਵੀਰ ਰਾਜਸਥਾਨ ਦੇ ਬੀਕਾਨੇਰ ਦੀ ਦਿਖਾ ਰਹੇ ਹਾਂ। ਬੀਕਾਨੇਰ ਰਾਜਸਥਾਨ ਦੇ ਵਿੱਚ ਤਾਂ ਮੰਨਿਆ ਹੀ ਇਹ ਇਲਾਕਾ ਜਾਂਦਾ ਕਿ ਔੜ ਬਹੁਤ ਜ਼ਿਆਦਾ ਲੱਗਦੀ ਹੈ, ਮੀਂਹ ਇੱਥੇ ਬਹੁਤ ਘੱਟ ਪੈਂਦੇ ਹੈ ਔਰ ਜੇ ਕੋਈ ਮਾੜਾ ਮੋਟਾ ਪੈ ਜੇ ਤਾਂ ਜਿਹੜੇ ਕਿਸਾਨ ਹੈ ਵਿਚਾਰੇ ਉਹ ਮੀਂਹ ਦੇ ਸਿਰ ਤੇ ਹੀ ਆਪਣੀਆਂ ਫਸਲਾਂ ਦਾ ਛਿੱਟਾ ਮਾਰ ਦਿੰਦੇ ਆ ਖੇਤਾਂ ਦੇ ਵਿੱਚ, ਤੇ ਮੀਂਹ ਦੇ ਸਿਰ ਤੇ ਹੀ ਉਹ ਵਿਚਾਰੀਆਂ ਉੱਗ ਪੈਂਦੀਆਂ। ਪਰ ਕਹਿੰਦੇ ਆ ਵੀ ਕੁਦਰਤ ਦੇ ਰੰਗਾਂ ਨੂੰ ਅੱਜ ਤੱਕ ਕੋਈ ਨਹੀਂ ਸਮਝ ਪਾਇਆ। ਬੀਕਾਨੇਰ, ਜੋਧਪੁਰ, ਜੈਸਲਮੇਰ, ਬਾੜਮੇਰ ਉੱਥੋਂ ਤੱਕ ਬਹੁਤ ਘੱਟ ਸੁਣਦੇ ਆ ਕਿ ਇੰਨਾ ਜ਼ਿਆਦਾ ਮੀਂਹ ਪਿਆ ਹੋਵੇ, ਪਰ ਇਹ ਤਸਵੀਰਾਂ ਬੀਕਾਨੇਰ ਦੇ ਰੇਲਵੇ ਸਟੇਸ਼ਨ ਦੀਆਂ। ਹੁਣ ਤੁਸੀਂ ਖੁਦ ਵੇਖੋ, ਜਿੱਥੇ ਆਪਾਂ ਖੜਦੇ ਆਂ ਰੇਲ ਗੱਡੀ ਤੇ ਚੜ੍ਹਨ ਦੇ ਲਈ, ਤੇ ਥੱਲੇ ਪਾਸੇ ਜਿਹੜੀ ਲਾਈਨ ਹੁੰਦੀ ਹੈ ਉਹ ਕਿੰਨੀ ਨੀਵੀਂ ਹੁੰਦੀ ਹੈ, ਘੱਟੋ ਘੱਟ 3 ਤੋਂ 3 ਫੁੱਟ, 3.5 ਫੁੱਟ ਜਾਂ 4 ਫੁੱਟ ਤੱਕ ਵੀ ਕਦੇ-ਕਦੇ ਜਗ੍ਹਾ ਹੁੰਦੀ ਹੈ, ਜ਼ਿਆਦਾ ਵੀ ਹੁੰਦੀ ਹੈ। ਪਰ ਤੁਸੀਂ ਦੇਖੋ ਪਾਣੀ ਜਿਹੜਾ ਹੈਗਾ 4-4 ਫੁੱਟ ਜਿਹੜਾ ਹੈਗਾ ਉਹ ਖੜਾ ਹੋ ਚੁੱਕਿਆ ਹੈ ਤੇ ਰੇਲ ਗੱਡੀ ਜਿਹੜੀ ਇੱਕ ਪਾਸਿਓਂ ਆਉਂਦੀ ਹੈ ਉਹ ਰੁਕਦੀ ਵੀ ਨਹੀਂ ਹੈ, ਕਿਉਂਕਿ ਉਹਨੂੰ ਪਤਾ ਨਾ ਤਾਂ ਕਿਸੇ ਸਵਾਰੀ ਨੇ ਇੱਥੋਂ ਚੜ੍ਹਨਾ, ਨਾ ਕੋਈ ਉੱਤਰ ਸਕਦੀ ਹੈ। ਪਰ ਉਹ ਰੇਲ ਦਾ ਜਿਹੜੇ ਇੰਜਨ ਦੇ ਵਿੱਚ ਡਰਾਈਵਰ ਬੈਠਾ ਹੁੰਦਾ ਹੈ ਉਹ ਨਾ ਰੋਕਦਾ, ਉਸੇ ਰਫ਼ਤਾਰ ਦੇ ਵਿੱਚ ਬੀਕਾਨੇਰ ਦੇ ਰੇਲਵੇ ਸਟੇਸ਼ਨ ਤੋਂ ਇਹ ਗੱਡੀ ਜਾ ਰਹੀ ਹੈ ਔਰ ਪਾਣੀ ਤੁਸੀਂ ਦੇਖੋ ਛੱਲਾਂ ਮਾਰਦਾ ਹੋਇਆ ਕਿਸ ਤਰੀਕੇ ਦੇ ਨਾਲ ਰੇਲਵੇ ਸਟੇਸ਼ਨ ਦੇ ਆਲੇ ਪਾਸੇ ਜਿਹੜਾ ਆ ਰਿਹਾ ਹੈ।